ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਆਓ ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਈਏ ਤੇ ਇੱਕ ਜਨ- ਜੂਨ ਨੂੰ ਫੈਸਲਾ ਕਰ ਲਓ ਕਿ ਆਪਾਂ ਦਿੱਲੀ ਵਾਲੀਆਂ ਪਾਰਟੀ ਪਾਰਟੀਆਂ ਨੂੰ ਵੋਟ ਨਹੀਂ ਪਾਉਣੀ, ਆਪਾਂ ਆਪਣੀ ਖੇਤਰੀ ਪਾਰਟੀ ਨੂੰ ਵੋਟ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ। ਬਲਾਚੌਰ ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਲੈਕਸ਼ਨ ਦਾ ਸਿਲਸਿਲਾ ਆਜ਼ਾਦੀ ਦੇ ਬਾਅਦ ਲਗਾਤਾਰ ਆਉਂਦਾ ਰਿਹਾ, ਪਰ ਆਪਾਂ ਕਿਤੇ ਸੋਚਿਆ ਕਿ ਕਿਹਨੂੰ ਵੋਟਾਂ ਪਾਈਆਂ ਤੇ ਕਿਹੜੀ ਸਰਕਾਰ ਬਣੀ ਤੇ ਕਿਸ ਸਰਕਾਰ ਨੇ ਕੀ ਕੀਤਾ? ਜੇ ਤੁਸੀਂ ਪੰਜਾਬ ਦਾ ਪੰਜਾਹ ਸਾਲ ਦਾ ਇਤਿਹਾਸ ਦੇਖੋਗੇ, ਬਾਈ ਸਾਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ ਸ਼੍ਰੋਮਣੀ ਅਕਾਲੀ ਦਲ ਦੇ। ਬਾਕੀ ਦਿੱਲੀ ਵਾਲੀਆਂ ਪਾਰਟੀਆਂ ਦੀ ਸਰਕਾਰਾਂ, ਭਾਵੇਂ ਦਸ ਸਾਲ ਕੈਪਟਨ ਆ, ਹੁਣ ਤਿੰਨ ਸਾਲ ਝਾੜੂ ਵਾਲਿਆਂ ਦੇ। ਤੁਸੀਂ ਜਾਣਦੇ ਹੋ ਜੀ, ਆ ਬਾਈ ਸਾਲ ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਹੀ ਪੰਜਾਬ ਨੇ ਤਰੱਕੀ ਕੀਤੀ ਹੈ, ਭਾਵੇਂ ਸੜਕਾਂ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਗਰੀਬ ਨੂੰ ਆਟਾ ਦਾਲ, ਸ਼ਗਨ ਪੈਨਸ਼ਨ, ਐਸਸੀ ਸਕਾਲਰਸ਼ਿਪ ਦੀ ਸਕੀਮ ਹੈ, ਭਾਵੇਂ ਮੰਡੀਆਂ, ਭਾਵੇਂ ਐਮਐਸਪੀ ਹੈ, ਭਾਵੇਂ ਕੱਸੀਆਂ ਨਹਿਰਾਂ, ਟਿਊਬਵੈੱਲ ਕਨੈਕਸ਼ਨ ਹੈ, ਸਾਰੀਆਂ ਹੀ ਸਹੂਲਤਾਂ ਭਾਵੇਂ ਸ਼ਹਿਰ ਵਾਲਿਆਂ ਨੂੰ ਹੈ, ਭਾਵੇਂ ਪਿੰਡ ਵਾਲਿਆਂ ਨੂੰ, ਵਪਾਰੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਦੌਰਾਨ ਹੀ ਹੋਈਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੇ ਸੂਬੇ ਦੀ ਪਾਰਟੀ ਹੈ। ਸਾਨੂੰ ਤੁਹਾਡਾ ਦਰਦ ਪਤਾ ਹੈ, ਤੁਹਾਡੀਆਂ ਤਕਲੀਫਾਂ ਪਤਾ ਹੈ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਹੀ ਰਹਿੰਦੇ ਸੀ। ਜਦੋਂ ਜਦੋਂ ਦਿੱਲੀ ਵਾਲੀਆਂ ਪਾਰਟੀਆਂ ਦੀ ਸਰਕਾਰਾਂ ਬਣੀਆਂ, ਉਹ ਇਕੱਲੇ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਤੇ ਦਿਲ ਜਿੱਤਣ ਵਾਸਤੇ ਨਹੀਂ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਤੁਸੀਂ ਤਜਰਬੇ ਕਰਨੇ ਛੱਡ ਦਿਓ। ਪਿਛਲੇ ਦਸ ਸਾਲ ਆਪਾਂ ਖਰਾਬ ਕਰਤੇ ਆਪਣੀ ਜ਼ਿੰਦਗੀ ਦੇ, ਪੰਜ ਸਾਲ ਕੈਪਟਨ ਦੇ ਤੇ ਹੁਣ ਆ ਝਾੜੂ ਵਾਲਿਆਂ ਨੇ ਦੇਖੋ ਕਿੰਨੀ ਵੱਡੀ ਠੱਗੀ ਆਪਣੇ ਨਾਲ ਮਾਰੀ ਹੈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਜੇ ਹੁਣ ਨਾ ਜਾਗੋਗੇ, ਜੇ ਹੁਣ ਨਾ ਸਹੀ ਰਾਹ ਤੇ ਚੱਲੋਗੇ ਤੇ ਬਹੁਤ ਵੱਡਾ ਨੁਕਸਾਨ ਆਪਣਾ ਹੋ ਜਾਣਾ, ਆਪਣੀ ਪੀੜ੍ਹੀ ਦਾ ਹੋ ਜਾਣਾ। ਇਸ ਕਰਕੇ ਆਓ ਪਹਿਲੀ ਜੂਨ ਨੂੰ ਆਪਾਂ ਮਨ ਬਣਾ ਲਈਏ ਕਿ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਤੁਹਾਡੇ ਹਲਕੇ ਤੋਂ ਪ੍ਰੋਫੈਸਰ ਚੰਦੂਮਾਜਰਾ ਜੀ ਨੂੰ ਤੇ ਬਾਕੀ ਪੰਜਾਬ ਤੋਂ ਬਾਰਾਂ ਹੋਰ, ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਆਪਾਂ ਬਾਰਡਰ ਟਪਾ ਦਈਏ ਤੇ ਫੈਸਲਾ ਕਰ ਲਈਏ ਕਿ ਪੰਜਾਬ ਵਿੱਚ ਅਸੀਂ ਦਿੱਲੀ ਵਾਲੀਆਂ ਪਾਰਟੀਆਂ ਨਹੀਂ ਰਹਿਣ ਦੇਣੀਆਂ। ਆਪਣੀ ਪੰਜਾਬ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਆਹ ਪਾਰਟੀ ਜਿਹੜੀ ਤੁਹਾਡੇ ਨਾਲ ਜ਼ਮੀਨ ਨਾਲ ਜੁੜੀ ਹੈ, ਤੁਹਾਡੀ ਆਪਣੀ ਤਕਲੀਫਾਂ ਜਾਣਦੀ ਹੈ। ਇਸ ਕਰਕੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਪੰਜਾਬੀ ਦੇ ਸਿਰ ਤੇ ਲੁੱਟ ਖੋਹਾਂ ਹੋਈ ਜਾਂਦੀਆਂ, ਮੁੱਖ ਮੰਤਰੀ ਨਾਂ ਦੀ ਕੋਈ ਚੀਜ਼ ਹੀ ਨਹੀਂ, ਨਾ ਕੋਈ ਦਿਖੇ। ਜਿਹੜਾ ਕੋਈ ਕਿਹਾ।
ਜਿਸ ਉਮੀਦ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ, ਤੁਸੀਂ ਦੇਖ ਲਿਆ ਸਾਰੀਆਂ ਚੂਰਾਂ ਆ ਸਾਰੀਆਂ ਉਮੀਦਾਂ ਖਤਮ ਕਰ ਦਿੱਤੀਆਂ। ਤੁਸੀਂ ਜਾਣਦੇ ਹੋ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ, ਚੌਧਰੀ ਨੰਦ ਲਾਲ ਜੀ ਉਹਨਾਂ ਦੇ ਸਾਥੀ ਸੀ। ਇੱਥੇ ਜਿੰਨੀ ਵੀ ਡਿਵੈਲਪਮੈਂਟ ਹੋਈ ਇੱਥੇ ਹੈ ਪੰਜਾਬ ਦੀ, ਉਹ ਵੱਡੇ ਬਾਦਲ ਸਾਹਿਬ ਦੇ ਕਿਉਂਕਿ ਤੁਹਾਡੇ ਨਾਲ ਜੁੜੇ ਸੀ, ਜ਼ਮੀਨ ਨਾਲ ਜੁੜੇ ਸੀ, ਪਿੰਡਾਂ ਨਾਲ ਜੁੜੇ ਸੀ, ਤੁਹਾਡੀਆਂ ਸਮੱਸਿਆ ਪਤਾ ਸੀ।
ਸਮੇਂ ਦੀ ਹੋਈ ਹੈ।
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਪਿੰਡਾਂ ਵਾਲੀ ਪਾਰਟੀ ਹੈ। ਸਾਨੂੰ ਪਤਾ ਹੈ ਤੁਹਾਡੀਆਂ ਤਕਲੀਫਾਂ ਕੀ ਹੈ। ਆਹੀ ਕਾਰਨ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਐਂ ਲੱਗਦਾ ਕਿ ਆਪਣੀ ਸਰਕਾਰ ਆਉਂਦੀ ਹੈ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ, ਆਪਾਂ ਹੁਣ ਫਰਜ਼ ਆਪਣਾ ਪੰਜਾਬ ਨੂੰ ਬਚਾ ਲਈਏ। ਬੜੇ ਤਜਰਬੇ, ਸਾਰੇ ਤਜਰਬੇ ਜਿਹੜੇ ਆਪਾਂ ਕੀਤੇ ਸੀ ਸਾਰੇ ਫੇਲ ਹੋ ਗਏ। ਇਸ ਕਰਕੇ ਆਪਣੇ ਆਪਣੇ ਹੀ ਹੈ। ਤੁਸੀਂ ਦੇਖਿਆ ਕਿੰਨਾ ਹਰਾ ਭਰਾ ਸਾਰਾ ਇਲਾਕਾ ਹੈ, ਸਾਰਾ ਵੱਡੇ ਬਾਦਲ ਸਾਹਿਬ ਦੀ ਬਹੁਤ ਵੱਡੀ ਦੇਣ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਹਿਲੀ ਜੂਨ ਨੂੰ ਇੱਕ ਇੱਕ ਵੋਟ ਤੱਕੜੀ ਚੋਣ ਨਿਸ਼ਾਨ ਤੇ ਚੰਦੂਮਾਜਰਾ ਸਾਹਿਬ ਨੂੰ ਜਿਤਾ ਕੇ ਆਪਾਂ ਪਾਈਏ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿਤਾ ਦਿਓ ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਦਾ ਬਾਰਡਰ ਟਪਾ ਦਿਓ।
ਡੇਰਾ ਬੱਸੀ ਹਲਕੇ ਤੋਂ ਆਪਾਂ ਯਾਤਰਾ ਸ਼ੁਰੂ ਕਰ ਰਹੇ ਹਾਂ। ਅੱਜ ਜੋ ਹਾਲਾਤ ਪੰਜਾਬ ਦੇ ਹੈ, ਆ ਝਾੜੂ ਵਾਲੀ ਸਰਕਾਰ ਜਿਹੜੀ ਦਿੱਲੀਓਂ ਚੱਲਦੀ ਹੈ, ਇਹਨੇ ਪੰਜਾਬ ਨੂੰ ਤਬਾਹ ਕਰ ਦਿੱਤਾ। ਪਹਿਲੇ ਕਾਂਗਰਸ ਦਾ ਰਾਜ ਸੀ ਪੰਜ ਸਾਲ, ਉਹ ਵੀ ਦਿੱਲੀ ਵਾਲੀ ਪਾਰਟੀ ਸੀ। ਹੁਣ ਝਾੜੂ ਵਾਲੇ, ਉਹ ਵੀ ਦਿੱਲੀ ਵਾਲੇ। ਆ ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾਅ ਨਹੀਂ ਪੰਜਾਬ ਪ੍ਰਤੀ, ਇੱਥੇ ਇਕੱਲੇ ਲੁੱਟਣ ਆਉਂਦੇ ਆ। ਅਕਾਲੀ ਦਲ ਹੈ ਜਿਹੜੀ ਤੁਹਾਡੀ ਪਾਰਟੀ ਹੈ, ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਤੁਹਾਡੀ ਫੌਜ ਹੈ। ਅਕਾਲੀ ਦਲ ਹੈ ਜਿਹਨੇ ਸਾਰਾ ਕੁਝ ਬਣਾਇਆ, ਸਾਰੀ ਤਰੱਕੀ ਕਰਾਈ ਅੱਜ ਪੰਜਾਬ ਦੇ ਵਿੱਚ। ਇਸ ਕਰਕੇ ਆ ਦਸ ਸਾਲ ਆਪਣੇ ਖਰਾਬ ਹੋ ਗਏ। ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ। ਪਹਿਲੀ ਜੂਨ ਨੂੰ ਆਪਣੀ ਪਾਰਟੀ ਨੂੰ ਤੇਰਾਂ ਦੀਆਂ ਤੇਰਾਂ ਜਿਤਾ ਕੇ ਦਿੱਲੀ ਵਾਲਿਆਂ ਨੂੰ ਵਾਪਸ ਦਿੱਲੀ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।